ਜਿਸ ਤਰ੍ਹਾਂ ਦਰਖਤ ਨੇ ਏਡੇ ਏਡੇ ਤੋਂ ਉਹਨਾਂ ਦੇ ਸਿਰਾਂ ਉੱਤੇ, ਪਿੰਡੇ ਉੱਤੇ ਵਾਲ ਨੇ। ਕੇਸ ਵੱਡੇ ਅਰ ਭੇਸ ਬੁਰੇ, ਅਰ ਦੇਹ ਮੈਂ ਰੋਮ ਵੱਡੇ ਜਿਨਕੇ। ਮੁਖ ਸੋ ਨਰ ਹਾਡਨ ਚਾਬਤ ਹੈ, ਜਿਸ ਤਰ੍ਹਾਂ ਬੰਦੇ ਦਾਣੇ ਚੱਬਦੇ ਆ, ਇਸ ਤਰ੍ਹਾਂ ਹੱਡ ਚੱਬਦੇ ਆ ਦੰਦਾਂ ਵਿੱਚ। ਮੁਖ ਸੋ ਨਰ ਹਾਡਨ ਚਾਬਤ ਹੈ, ਕੇਸ ਵੱਡੇ ਅਰ ਭੇਸ ਬੁਰੇ, ਅਰ ਦੇਹ ਮੈਂ ਰੋਮ ਵੱਡੇ ਜਿਨਕੇ। ਮੁਖ ਸੋ ਨਰ ਹਾਡਨ ਚਾਬਤ ਹੈ। ਸਰ ਸਰੋਨਤ ਕੇ ਜ ਅੱਖੀਆਂ ਜਿਨਕੀ। ਤੇ ਜਦੋਂ ਉਹਨਾਂ ਦਾ ਦੰਦ ਉੱਤੇ ਦੰਦ ਵੱਜਦਾ ਨਾ, ਇੰਨਾ ਖੜਾਕ ਹੁੰਦਾ ਜਿਸ ਤਰ੍ਹਾਂ ਕੱਲ ਬੱਦਲ ਗੱਜਦਾ ਸੀ, ਸਿਰਫ ਦੰਦ ਤੇ ਦੰਦ ਵੱਜਣ ਨਾਲ। ਕੇਸ ਵੱਡੇ ਅਰ ਭੇਸ ਬੁਰੇ, ਅਰ ਦੇਹ ਮੈਂ ਰੋਮ ਵੱਡੇ ਜਿਨਕੇ। ਮੁਖ ਸੋ ਨਰ ਹਾਡਨ ਚਾਬਤ ਹੈ, ਪੁਣ ਸਾਂਸ ਤੋਂ ਦਾੰਤ ਬਜੇ ਤਿਨ ਕੈ। ਸਰ ਸਰੋਨਤ ਕੇ ਅੱਖੀਆਂ ਜਿਨਕੀ। ਇਹ ਅੱਖੀਆਂ ਕਿੱਡੀਆਂ, ਜਿਸ ਤਰ੍ਹਾਂ ਤਲਾਅ ਅੰਮ੍ਰਿਤਸਰ ਵਾਲਾ ਗਿਣ ਲਓ, ਤਰਨ ਤਾਰਨ ਗਿਣ ਲਓ। ਸਰ ਸਰੋਨਤ ਜਿਹੜਾ ਉਹਦੇ ਵਿੱਚ ਪਾਣੀ ਆ ਨਾ, ਦਸਮ ਪਾਤਸ਼ਾਹ ਕਹਿੰਦੇ ਆ, ਇਹ ਉਹਨਾਂ ਦੀਆਂ ਅੱਖਾਂ ਵਿੱਚ ਲਹੂ ਸਰਲਾਉਂਦਾ। ਅੱਖਾਂ ਤਲਾਅ ਤਲਾਅ ਜਿੱਡੀਆਂ। ਸਰ ਸਰੋਨਤ ਕੇ ਅੱਖੀਆਂ ਜਿਨ ਕੀ, ਸੰਗ ਕੌਣ ਭਿਰੈ ਬਲ ਕੈ ਇਨ ਕੈ। ਦਸਮ ਪਾਤਸ਼ਾਹ ਕਹਿੰਦਾ, ਕੌਣ ਦੁਨੀਆ ਤੇ ਇਹਨਾਂ ਨਾਲ ਖਲੋਣ ਜੋਗਾ, ਉਹ ਕੌਣ ਲੜ ਸਕਦਾ? ਸਰ ਸਰੋਨਤ ਕੇ ਅੱਖੀਆਂ ਜਿਨ ਕੀ, ਸੰਗ ਕੌਣ ਭਿਰੈ ਬਲ ਕੈ। ਦਸਮ ਪਾਤਸ਼ਾਹ ਕਹਿੰਦਾ, ਕੌਣ ਦੁਨੀਆ ਤੇ ਭਿੜ ਸਕਦਾ? ਸਭ ਕਾਮ ਕਰੇ ਨਿਤ ਪਾਪਣ ਕੇ। ਉਹ ਫਿਰ ਧਰਮੀ ਦੇ ਹੈਗੇ ਨਹੀਂ ਸੀ। ਦਸਮ ਪਾਤਸ਼ਾਹ ਕਹਿੰਦਾ, ਉਹਨਾਂ ਨੂੰ ਧਰਮ ਦਾ ਪਤਾ ਹੀ ਨਹੀਂ ਸੀ। ਏਡੇ ਏਡੇ ਦੈਂਤ ਕਰਾਰ ਇਕੱਠੇ ਹੋ ਗਏ ਕਠੋਰ, ਜਿਹੜੇ ਰੋਜ਼ ਪਾਪ ਹੀ ਕਰਦੇ ਸੀ। ਨਿਤ ਪਾਪ ਕਰੇ ਤਿਨ ਕੇ ਕਾਰਨ। ਦਸਮ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਵੇਲੇ ਉਹ ਦੈਂਤ ਆਏ ਨਾ, ਤੇ ਉਹਨਾਂ ਆਖਿਆ ਬਈ ਗੱਲ ਕਰ ਲਈਏ ਇਹਦੇ ਨਾਲ। ਉਹ ਖੜਗ ਸਿਆਂ, ਸਾਨੂੰ ਸਿਆਣਿਆ ਈ, ਉਹਨੂੰ ਸਿਆਣ ਲਿਆ। ਆਖੇ ਫੇਰ ਅਸੀਂ ਇੱਕ ਜਣਾ ਤੈਨੂੰ ਢਿੱਡ ਵਿੱਚ ਪਾ ਕੇ ਉੱਡ ਜਾਈਏ, ਤੇ ਜਿਹੜੀ ਗੱਲ ਤੈਨੂੰ ਆਖਣ ਲੱਗੇ ਆ, ਅਸੀਂ ਕਦੀ ਇਹ ਕਿਸੇ ਨੂੰ ਗੱਲ ਨਹੀਂ ਆਖੀ। ਸਰ ਸਰੋਨਤ ਕੇ ਅੱਖੀਆਂ ਜਿਨ ਕੀ, ਸੰਗ ਕੌਣ ਭਿਰੈ ਬਲ ਕੈ ਇਨ ਕੈ। ਸਰ ਚਾਮ ਛੁਡਾਇ ਕੇ ਰੈਣ ਫਿਰੇ, ਸਭ ਕਾਮ ਕਰੇ ਨਿਤ ਪਾਪਣ ਕੇ। ਅਸੀਂ ਪਾਪ ਹੀ ਕਰ, ਅਸੀਂ ਜਿੱਥੇ ਚਲੇ ਜਾਈਏ ਪੁੱਛਦੇ ਨਹੀਂ ਪਏ ਮਾੜਾ ਕਿ ਚੰਗਾ, ਕੰਮ ਕਰਕੇ ਗਾਂਹ ਜਾਂਦੇ ਹਾਂ। ਤੇ ਅਸੀਂ ਆਹ ਗੱਲ ਤੈਨੂੰ ਆਖਣ ਲੱਗੇ ਆਂ ਪਈ ਐਸਾ ਸੂਰਮਾ ਮਾਰਨਾ ਠੀਕ ਨਹੀਂ ਗਾ। ਜੇ ਤੂੰ ਭੱਜ ਜਾਏ ਤੇ ਅਸੀਂ ਕਹਾਂਗੇ ਵੀ ਮਹਾਰਾਜ ਭੱਜ ਗਿਆ, ਤੇਰੀ ਜਾਨ ਬਚ ਜਾਊ, ਹੋਰ ਤੂੰ ਅੜਨ ਜੋਗਾ ਨਹੀਂ, ਤੂੰ ਕੱਲਾ ਤੇ ਸਾਡੀਆਂ ਫੌਜਾਂ ਕੱਲੇ, ਤੂੰ ਕੱਲਾ ਸਾਡੇ ਜੋ ਕੱਲੇ ਜੋਗਾ ਹੀ ਨਹੀਂ। ਦਸਮ ਪਾਤਸ਼ਾਹ ਦਸਮ ਦਰਬਾਰ ਵਿੱਚ ਤਲਾਕ ਮਹਿਣਾ ਗਾਲ ਦਾ, ਜਿਸ ਤਰ੍ਹਾਂ ਬੰਦੇ ਨੂੰ ਕੋਈ ਲੜਨ ਲੱਗਿਆ ਗਾਲ ਕੱਢੇ ਨਾ ਗੁੱਸਾ ਚੜਾਉਣ ਵਾਸਤੇ, ਉਹਨੇ ਫਿਰ ਗਾਲ ਕੱਢੀ ਖੜਗ ਸਿੰਘ ਨੇ। ਉਹਨੇ ਆਖਿਆ ਵੀ ਤੁਹਾਨੂੰ ਮੈਂ ਗਾਲ ਪਾਈ ਹੈ, ਕੱਢੀ ਤੇ ਨਹੀਂ, ਪਰ ਜੇ ਤੁਸੀਂ ਵੀ ਆਪਣਾ ਸਾਰਾ ਜ਼ੋਰ ਲਾ ਲਓ ਤੇ ਇਹ ਗਾਲ ਮੈਨੂੰ ਵੀ ਆ, ਜੇ ਮੈਂ ਜਿਉਂਦਾ ਭੱਜਾਂ ਤੇ।
ਤੋ ਦਸੋਂ ਪਾਤਸ਼ਾਹ ਕਹਿੰਦੇ ਨੇ ਫਿਰ ਇਹਨਾਂ ਫਿਰ ਦੈਂਤਾਂ ਦੇ ਕੱਦ ਬੜੇ ਸੀ, ਜਿਸ ਤਰ੍ਹਾਂ ਬੱਦਲ ਦੀਆਂ ਘਟਾਂ ਚੜ੍ਹ ਕੇ ਆ ਜਾਣ ਤੇ ਸੂਰਜ ਨੂੰ ਲੁਕਾ ਲੈਂਦੀਆਂ, ਕੋਈ ਬੰਦਾ ਪਛਾਣ ਨਹੀਂ ਸਕਦਾ ਕਿ ਸੂਰਜ ਕਿੱਥੇ ਆ। ਦੈਂਤਾਂ ਨੇ ਜਦੋਂ ਚਾਰ ਚੁਫੇਰੇ ਖੜਗ ਸਿੰਘ ਨੂੰ ਘੇਰਿਆ ਨਾ, ਫਿਰ ਇਸ ਤਰ੍ਹਾਂ ਘੇਰ ਲਿਆ ਜਿਸ ਤਰ੍ਹਾਂ ਬੱਦਲ ਸੂਰਜ ਨੂੰ ਲੁਕਾ ਲੈਂਦਾ। ਤਿੰਨ ਘੰਟੇ ਖੜਗ ਸਿੰਘ ਦਾ ਕੋਈ ਪਤਾ ਨਹੀਂ ਲੱਗਦਾ ਕਿੱਥੇ ਲੜਦਾ ਰਿਹਾ। ਤਿੰਨਾਂ ਘੰਟਿਆਂ ਵਿੱਚ ਦਸੋਂ ਪਾਤਸ਼ਾਹ ਕਹਿੰਦੇ ਨੇ ਖੜਗ ਸਿੰਘ ਨੇ ਤੀਹ ਲੱਖ ਰਾਜਕੁਮਾਰ ਸੁੱਟੇ ਆ, ਦੂਜੇ ਭੱਜ ਗਏ। ਮੈਦਾਨਾ ਜੰਗ ਖਾਲੀ ਹੋ ਗਿਆ। ਤਿੰਨਾਂ ਘੰਟਿਆਂ ਵਿੱਚ ਤੀਹ ਲੱਖ ਬੰਦਾ ਮਾਰਨਾ ਕੋਈ ਮਾਇਨਾ ਰਖਾਉਂਦਾ ਹੈ? ਇਹ ਫਿਰ ਫਿਰਦਾ ਜਿਸ ਤਰ੍ਹਾਂ ਕੋਈ ਫੇਰੀ ਦਿੰਦਾ ਕ੍ਰਿਸ਼ਨ ਭਗਵਾਨ, ਇਹ ਫਿਰ ਟਿੱਬਿਆਂ ਵਾਂਗੂ ਢੇਰ ਲੱਗ ਗਏ। ਉਹ ਦੈਂਤਾਂ ਦੇ ਕੱਦ ਛੋਟੇ ਸੀ, ਮੀਲਾਂ ਵਿੱਚ ਡਿੱਗੇ ਹੋਏ। ਮਹਾਰਾਜ ਕਹਿਣ ਲੱਗੇ ਵੀ ਦੈਂਤ ਤੇ ਭੱਜ ਗਏ ਤੇ ਇਹ ਫਿਰ ਛੇਵੇ ਅਸਤਰ ਛੱਡ ਦਿਆ। ਸ਼ਿਵ ਜੀ ਮਹਾਰਾਜ ਨੂੰ ਕਹਿੰਦੇ ਆ ਗਣ ਇਕੱਠੇ ਕਰਕੇ ਲਿਆ। ਤੇ ਸ਼ਿਵਾਂ ਦੇ ਸੂਰਮੇ ਆ ਗਏ। ਆ ਕੇ ਸ਼ਿਵ ਜੀ ਮਹਾਰਾਜ ਕ੍ਰਿਸ਼ਨ ਭਗਵਾਨ ਨੂੰ ਮੱਥਾ ਟੇਕਿਆ ਕਿ ਮੈਨੂੰ ਕੀ ਹੁਕਮ ਆ? ਤੇ ਇਹ ਸ਼ਿਵ ਜੀ ਮਹਾਰਾਜ ਤੇ ਹੁਕਮ ਪੁੱਛਦਾ ਤੇ ਜਿਹੜੇ ਸ਼ਿਵਾਂ ਦੇ ਸੂਰਮੇ ਸੀ ਨਾ ਲੜਨ ਵਾਲੇ, ਜਿੱਥੇ ਐਡੇ ਐਡੇ ਕੱਦਾਂ ਵਾਲੇ ਮਰ ਗਏ ਆ, ਸਾਡੀ ਵੀ ਮੌਤ ਸਾਨੂੰ ਘੇਰ ਕੇ ਲੈ ਆਈਏ, ਇੱਥੇ ਮਰ ਜਾਓ। ਪਰਲੇ ਕਾਲ ਕਰਤਾ ਜਹੀ ਆਏ, ਅਸੀਂ ਕਾਲ ਦੇ ਪ੍ਰੇਰੇ ਆ ਗਏ। ਸ਼ਿਵ ਜੀ ਮਹਾਰਾਜ ਤੇ ਆਕੜਦਾ ਤੇ ਨਾਲ ਦੇ ਮਰਨ ਡਏ ਹੋਏ। ਪਰਲੇ ਕਾਲ ਕਰਤਾ ਜਹੀ ਆਏ ਤੇ ਠਾਂ ਦੌਰ, ਰਣ ਨਿਹਾਰ ਮਨ ਮੈਂ ਕਹਿਓ ਇਹ ਚਿੰਤਾ ਕੀ ਠੌਰ। ਕਹਿੰਦੇ ਆ ਸਾਡੇ ਵਿੱਚੋਂ ਇੱਕ ਨਹੀਂ ਬਚਣਾ ਅੱਜ, ਇੱਥੇ ਮਰਾਂਗੇ ਜਿੱਥੇ ਇਹਨਾਂ ਦੀ ਤਾਂ ਲੱਤਾਂ ਜੋਗੇ ਨਹੀਂ ਅਸੀਂ, ਆ ਜਿਹੜੇ ਅੱਗੇ ਡਿੱਗੇ ਨੇ। ਸ਼ਿਵ ਜੀ ਮਹਾਰਾਜ ਕਹਿੰਦੇ ਆ, ਮਹਾਰਾਜ ਕੀ ਹੁਕਮ ਆ? ਅਖੇ ਖੜਗ ਸਿੰਘ ਨਾਲ ਜੰਗ ਕਰ। ਉਹਨੇ ਆਖਿਆ ਜੀ ਇੰਨੇ ਸੂਰਮੇ ਇਕੱਠੇ ਕਰਕੇ ਲਿਆਉਣ ਦੀ ਕੀ ਲੋੜ ਸੀ, ਮੇਰੇ ਇੱਕ ਦੋ ਹੀ ਬੜੇ ਸੀ। ਉਹਨਾਂ ਨਾਲ ਦਿਆਂ ਨੂੰ ਪੁੱਛਦਾ ਵੀ ਤੁਹਾਡਾ ਕੀ ਹਾਲ ਹੈ? ਮਹਾਰਾਜ ਕਹਿੰਦਾ ਜਿਹੜਾ ਆਉਂਦਾ ਰਿਹਾ ਇਦਾਂ ਹੀ ਆਉਂਦਾ ਰਿਹਾ ਤੇ ਪਾਰ ਕਿਸੇ ਤੋਂ ਪਈ ਨਹੀਂ ਤੇ ਹੋ ਜਾ ਅਗਾਂਹ। ਆ ਗਿਆ ਫਿਰ ਕਹਿੰਦਾ ਵੀ ਜਰਾ ਇਹਨਾਂ ਦੋ ਗੱਲਾਂ ਤੇ ਮੈਂ ਕਰ ਲਵਾਂ। ਤੇ ਆ ਦਸੋਂ ਪਾਤਸ਼ਾਹ ਤਿੰਨ ਸੋਈਏ ਲਿਖਦਾ ਸ਼ਿਵ ਜੀ ਮਹਾਰਾਜ ਦੇ ਤੇ ਖੜਗ ਸਿੰਘ ਦੇ, ਕਿ ਸ਼ਿਵ ਜੀ ਮਹਾਰਾਜ ਉਹਨੂੰ ਕੀ ਆਂਦਾ ਲੜਨ ਤੋਂ ਪਹਿਲਾਂ ਤੇ ਖੜਗ ਸਿੰਘ ਉਹਨੂੰ ਕੀ ਆਂਦਾ। ਤੇ ਸ਼ਿਵਾ ਨੇ ਆਖਿਆ ਤੈਨੂੰ ਪਤਾ ਵੀ ਪਰਲੋ ਦਾ ਸਮਾਂ ਮੇਰੇ ਹੱਥ ਆ ਤੇ ਪਰਲੋ ਲਿਆ ਦੇਣ ਵਾਲਾ ਮੈਂ ਸ਼ਿਵ ਜੀ ਆ, ਜੇ ਭੱਜ ਜਾਏ ਤੇ ਫਿਰ ਤੇਰੀ ਜਾਨ ਬਾਜੂ, ਆਪਾਂ ਨੂੰ ਲੜਨਾ ਹੀ ਨਾ ਪਏ। ਹੁਣ ਆਖਿਆ ਉਹ ਤੇਥੋਂ ਭੱਜ ਜਾ, ਮੈਂ ਤੈਨੂੰ ਜਾਣਨਾ। ਸ਼ਿਵ ਜੀ ਆਖਿਆ ਤੂੰ।